ਹਰਿੰਦਰ ਵੀਰ ਜੀ।
ਫਿਰ ਤੋਂ ਸਵਾਗਤ ਹੈ। ਜਿੱਦਾਂ ਕਿ ਆਪ ਜੀ ਸਵੇਰੇ ਤੋਂ ਹੀ ਦੇਖ ਰਹੇ ਹੋ ਅ, ਆਨੰਦਮਈ ਤਸਵੀਰਾਂ Anandpur Sahib ਜੀ ਦੀਆਂ, ਜੋ ਇਹ ਯਾਤਰਾ ਦੇ ਰੂਪ ਦੇ ਵਿੱਚ ਹੋਂਦ ਚੈਨਲ ਦਾ ਪੂਰਾ ਪਰਿਵਾਰ ਸਾਡੇ ਨਾਲ ਜਾ ਰਿਹਾ ਹੈ। ਖਾਸ ਕਰਕੇ ਉਹ ਤਸਵੀਰਾਂ ਜੋ ਹੋਲੇ ਮੁਹੱਲੇ ਦੀਆਂ, ਜੋ ਅਕਸਰ ਹੀ ਆਪਾਂ ਟੀਵੀਆਂ ਦੀ ਸਕਰੀਨਾਂ ਜਾਂ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਵੇਖਦੇ ਆ। ਇਸ ਵਾਰ ਕੋਸ਼ਿਸ਼ ਕਿ ਆਪਣੀ ਟੀਮ ਦੇ ਨਾਲ ਉੱਥੇ ਦੀ ਵੱਖੋ ਵੱਖਰੀ ਤਰੀਕੇ ਦੇ ਨਾਲ, ਵੱਖੋ ਵੱਖਰੀ ਅ, ਮੌਕੇ ਜਿਸ ਤਰ੍ਹਾਂ ਵੀ ਸੰਗਤ ਨੂੰ ਮਿਲਦੇ ਨੇ। ਤੁਸੀਂ ਵੇਖ ਸਕਦੇ ਹੋ ਨੌਜਵਾਨ ਵੀਰ ਇੱਥੇ ਵੀ ਲੰਗਰ ਜਲੇਬੀਆਂ ਦਾ ਅਤੇ ਅ, ਗੰਨੇ ਦੇ ਰਸ ਦਾ ਜੋ ਠੰਡੇ ਛਬੀਲਾਂ ਵਰਤਾਈਆਂ ਜਾ ਰਹੀਆਂ ਸੰਗਤਾਂ ਦੇ ਵਿੱਚ। ਤਕਰੀਬਨ ਦਸ ਪੰਦਰਾਂ ਕਿਲੋਮੀਟਰ ਦੇ ਗੇੜੇ ਦੇ ਵਿੱਚ ਹੀ ਹੁਣ Anandpur Sahib ਰਹਿ ਗਿਆ ਇੱਥੋਂ ਦਾ, ਤੇ ਉੱਥੇ ਹੁਣ ਸੰਗਤਾਂ ਦਾ ਜਮਾਵੜਾ, ਜਿਹੜੀ ਸੰਗਤਾਂ ਦਾ ਇਕੱਠ, ਜਿਸ ਤਰ੍ਹਾਂ ਵੀ ਮੌਕਾ ਮਿਲਦਾ ਸੰਗਤਾਂ ਨੂੰ ਉਸ ਤਰ੍ਹਾਂ ਉਹ ਜਾ ਰਹੇ ਹਨ ਸੇਵਾ ਕਰਵਾਉਂਦੇ ਹੋਏ। ਹੁਣ ਮੈਂ ਤੇ ਹੁਣ ਤੁਸੀਂ ਸੰਗਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਜ਼ੁਰਗ ਬਾਬੇ ਸਾਡੇ ਨਾਲ ਬੈਠੇ ਹੋਏ ਹਨ, ਸੇਵਾਵਾਂ ਕਰਵਾ ਰਹੇ ਹਨ। ਤੇ ਧੰਨਵਾਦ ਕਰਦਾ ਵੀਰ ਦਾ ਵੀ ਤੇ ਨਾਲ ਆਪਣੇ ਜੋ ਸਾਡੇ ਨਾਲ ਕੈਮਰੇ ਦੀ ਡਿਊਟੀ ਨਿਭਾ ਰਹੇ ਹਨ। ਮੈਂ ਹੁਣ ਤੁਹਾਨੂੰ ਸਾਰਾ ਇਧਰ ਦਾ ਦੱਸਦਾ ਵੀ ਜਾਵਾਂਗਾ ਔਰ ਖਾਸ ਕਰਕੇ ਜਿਹੜੀ ਜਗ੍ਹਾ, ਕਿਉਂਕਿ ਨੈਟਵਰਕ ਦੀ ਮੈਂ ਪਹਿਲੇ ਹੀ ਕਹਿ ਰਿਹਾ, ਸ਼- ਸ਼ਮਾ ਦਾ ਜਾਚਕ ਕਿ ਉਹ ਨੈਟਵਰਕ ਬਹੁਤ ਘੱਟ ਹੈ ਇੱਥੇ। ਜੋ ਤੁਹਾਨੂੰ ਲਾਈਵ ਦ੍ਰਿਸ਼ ਦੱਸ ਰਿਹਾ ਮੈਂ ਇੱਥੇ ਅ, ਛਬੀਲਾਂ ਠੰਡੀਆਂ ਗੰਨੇ ਦੇ ਰਸ ਦੀਆਂ ਆਪਣੇ ਪਿਓਰੈਸਟ ਫਾਰਮ ਦੇ ਵਿੱਚ ਸੰਗਤਾਂ ਲੱਗੀਆਂ ਹੋਈਆਂ ਰਸ ਕੱਢਣ ਦੇ ਲਈ, ਉਹ ਤੁਸੀਂ ਵੇਖ ਸਕਦੇ ਹੋ। ਜਿਸ ਤਰ੍ਹਾਂ ਅ, ਸੰਗਤਾਂ ਤੁਸੀਂ ਦੇਖ ਰਹੇ ਹੋ ਲਾਈਵ ਕਿ ਅ, ਠੰਡੇ ਰਸ ਦੀ ਛਬੀਲਾਂ ਗੰਨੇ ਦੇ ਰਸ ਦੀਆਂ, ਵਾਕਈ ਇੱਥੇ ਆ ਕੇ ਸੇਵਾ ਕਰਨ ਦਾ ਅ, ਕਿੰਨਾ ਮਜ਼ਾ ਆਉਂਦਾ ਹੈ ਤੇ ਕੀ ਭਾਵਨਾ ਉਹਦੇ ਪਿੱਛੇ ਦੀ ਹੁੰਦੀ ਹੈ, ਇਹ ਇੱਥੇ ਆ ਕੇ ਹੀ ਆਪਾਂ ਵੇਖ ਸਕਦੇ ਹਾਂ। ਸ਼ਾਇਦ ਇਹੋ ਜਿਹੇ ਦ੍ਰਿਸ਼ ਸਾਨੂੰ ਵੇਖਣ ਨੂੰ ਘੱਟ ਮਿਲਦੀਆਂ ਤਸਵੀਰਾਂ। ਅਕਸਰ ਹੀ ਜਿੰਨੀ ਵੀ ਮਸ਼ੀਨਰੀ ਮੈਂ ਵੇਖਦਾ ਹੁੰਦਾ ਪੰਜਾਬ ਦੇ ਵੇਖਣ ਨੂੰ ਮਿਲਦੀਆਂ, ਲੇਕਿਨ ਉਹਦਾ ਇਸ ਤਰੀਕੇ ਨਾਲ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ ਕਿ ਭਾਰੀ ਇਕੱਠ ਨੂੰ ਵੀ ਪਤਾ ਨਹੀਂ ਲੱਗਣ ਜਾ ਰਿਹਾ। ਮੈਂ ਵੀਰ ਨੂੰ ਕਹਾਂਗਾ ਇੱਕ ਵਾਰ ਉਸ ਟਰਾਲੀ ਦੇ ਉੱਪਰ ਵੀ ਦੱਸੋ ਕਿਸ ਤਰੀਕੇ ਨਾਲ ਅ, ਗੰਨਾ ਜਿਹੜਾ ਇੱਥੇ ਪੁੱਜ ਰਿਹਾ ਤਾਂ ਕਿ ਸੰਗਤਾਂ ਦੇ ਵਿੱਚ ਅ, ਠੰਡੇ ਜਲ ਦੀ ਛਬੀਲ ਵੀ ਬਣਾ ਕੇ ਪਿਆਈ ਜਾਏ ਤੇ ਨਾਲ ਗੰਨੇ ਦਾ ਰਸ ਵੀ ਠੰਡਾ ਜਿਹੜਾ ਪਿਆਇਆ ਜਾਏ। ਹੁਣ ਪਿੰਡ ਵੀ ਪਿੰਡ ਵੀ ਤੁਹਾਨੂੰ ਦੱਸਾਂਗੇ ਅ, ਕਿਹੜਾ, ਗੱਲਬਾਤ ਵੀ ਕਰਾਂਗੇ ਇੱਥੇ ਦੇ ਸਾਰੇ ਵੀਰਾਂ ਦੇ ਨਾਲ। ਇੱਕ ਵਾਰ ਫਿਰ ਵੀਰ ਨੂੰ ਕਵਾਂਗਾ ਕਿ ਮੈਂ ਸਾਹਮਣੇ ਜਿਹੜੀਆਂ ਅ, ਭੈਣਾਂ ਸਾਡੀ ਵਰਤਾ ਰਹੀਆਂ ਖੜੇ ਹੋ ਕੇ ਸੰਗਤਾਂ ਦਾ ਇਕੱਠ, ਜਿਹੜੀ ਸੰਗਤਾਂ ਵ- ਵਰਤਾ ਰਹੀਆਂ ਅ, ਠੰਡੇ ਰਸ ਛਬੀਲਾਂ, ਗੰਨੇ ਦਾ ਰਸ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ। ਜਿੱਥੇ ਤੱਕ ਦੂਰ ਦੂਰ ਤੱਕ ਅੱਖਾਂ ਜਾ ਰਹੀਆਂ ਉੱਥੇ ਤੁਹਾਨੂੰ ਟਰਾਲੀਆਂ, ਗੱਡੀਆਂ, ਮੋਟਰਸਾਈਕਲ ਤੁਹਾਨੂੰ ਸਾਰੇ ਦੇ ਸਾਰੇ ਲੱਭਣਗੇ। ਤੇ ਖਾਸ ਕਰਕੇ ਅ, ਬ- ਗੱਲਬਾਤ ਵੀ ਕਰਾਂਗੇ ਬਾਬਾ ਜੀ ਹੋਰਾਂ ਨਾਲ ਜਿਹੜੇ ਇੱਥੇ ਦੀ ਪਿੰਡ ਦੀ, ਕਿ ਕੀ ਮਕਸਦ ਰਹਿੰਦਾ ਹੈ ਸਾਰੀ ਸੰਗਤ ਨੂੰ ਇਕੱਠੇ ਹੋ ਕੇ ਇਸ ਦਿਨ ਦਾ ਮਹੱਤਵ ਵੀ ਦੱਸਣਾ ਤੇ ਨਾਲ ਸੇਵਾ ਕਰਨ ਦਾ ਉਦਮ ਵੀ ਬਖਸ਼ਣਾ ਸਾਰੀ ਸੰਗਤ ਨੂੰ ਇਕੱਠਾ। ਮੈਂ ਹਰ ਕੈਂਪ ਦੇ ਵਿੱਚ ਜਿੱਥੇ ਵੀ ਲੰਗਰ ਹੋਏਗਾ ਉੱਥੇ ਮੈਡੀਕਲ ਕੈਂਪ ਜ਼ਰੂਰ ਲਗਾਇਆ ਦਾ ਸਾਰੇ ਵੀਰਾਂ ਨੇ ਉਸ ਪਿੰਡ ਦੇ ਇਲਾਕਿਆਂ ਦੇ ਅ, ਮਿਲ ਕੇ, ਤੇ ਨਾਲ ਹੀ ਉੱਥੇ ਸਾਰੇ ਬਜ਼ੁਰਗ ਮਾਤਾਵਾਂ ਤੇ ਸਾਡੇ ਬਜ਼ੁਰਗ ਵੀਰ ਬਜ਼ੁਰਗ ਜਿਹੜੇ ਬੈਠੇ ਹੋਏ ਹਨ ਉੱਥੇ, ਉਹ ਨਾਲ ਆਪ ਹੀ ਆਪਣੀ ਨਿਗਰਾਨੀ ਹੇਠ ਕਿਸੇ ਨੇ ਬਰਛਾ ਫੜਿਆ, ਕਿਸੇ ਨੇ ਡਾਂਗ ਪਕੜੀ ਹੋਈ ਹੈ, ਆਦੇਸ਼ ਦੇ ਰਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਹੋਣਾ ਚਾਹੀਦਾ। ਇਹੋ ਜਿਹੀ ਜਿਹੜੀ ਚੀਜ਼ਾਂ ਮੈਨੂੰ ਵੇਖਣ ਨੂੰ ਮਿਲੀਆਂ, ਸ਼ਾਇਦ ਇਹ ਚੀਜ਼ਾਂ ਸਾਨੂੰ ਬਹੁਤ ਕੁਝ ਸਿਖਾ ਕੇ ਜਾਣਗੀਆਂ। ਬਹੁਤ ਘੱਟ ਇਹੋ ਜਿਹੀ ਤਸਵੀਰਾਂ ਸਾਹਮਣੇ ਆਉਂਦੀਆਂ ਕਿ ਕਿਹੋ ਜਿਹਾ ਮਾਹੌਲ ਇੱਧਰ ਹੋਣਾ, ਸੰਗਤਾਂ ਦਾ ਇਕੱਠ ਕਿਹੋ ਜਿਹਾ ਹੋਣਾ, ਤੇ ਇਹ ਚੀਜ਼ਾਂ ਸਾਨੂੰ ਬਹੁਤ ਹੀ ਵੇਖਣ ਨੂੰ ਮਿਲਦੀਆਂ। ਮੈਂ ਹੁਣ ਇੱਕ ਵਾਰ ਵੀਰ ਨੂੰ ਕਹਾਂਗਾ, ਪੂਰੇ ਕੈਂਪ ਦੀ ਤੁਸੀਂ ਵਿਊ ਦੱਸੋ, ਫਿਰ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਦੀ ਸੰਗਤ ਦੇ ਨਾਲ। ਜਿੰਨੇ ਵੀ ਲਾਈਵ ਜੁੜੇ ਹਨ, ਜ਼ਰੂਰ Anandpur Shaib ਵਿੱਖੇ ਦੀ ਇਸ ਯਾਤਰਾ ਦਾ ਲੁਤਫ ਆਪਣੇ ਘਰ ਬੈਠੇ ਹੀ ਲੈ ਸਕਦੇ ਹਨ, ਤੇ ਜਿਹੜੇ ਖੁਦ ਆਏ ਨੇ ਉਹ ਤੇ ਅਕਾਲ ਪੁਰਖ ਨੇ ਆਪ ਮਿਹਰ ਬਰਸਾਈ ਹੈ ਉਹਨਾਂ ਦੇ ਉੱਪਰ ਕਿ ਇੰਨੇ ਦੂਰ ਆ ਕੇ ਉਹ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਮਿਲਿਆ ਤੇ ਇਸ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਨ ਦਾ, ਆਪਣੀ ਖੁੱਲ੍ਹੀ ਅੱਖਾਂ ਦੇ ਨਾਲ ਦਰਸ਼ਨ ਦਿਦਾਰੇ ਕਰਨ ਦਾ ਉਹ ਸੁਭਾਗਿਆ ਪ੍ਰਾਪਤ ਹੋਇਆ। ਤੇ ਜਿਹੜੇ ਘਰ ਦੇ ਵਿੱਚ ਬੈਠੇ ਹਨ ਜੰਮੂ ਕਸ਼ਮੀਰ ਦੇ ਵਿੱਚ ਜਾਂ ਫਿਰ ਹੋਰ ਨੇੜੇ ਗੇੜੇ ਦੀ ਸੰਗਤਾਂ ਜਿਹੜੀ HOND channel ਦੇ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ, ਜੈਕਾਰਿਆਂ ਦੇ ਨਾਲ ਇਹ ਗੱਡੀਆਂ ਨਿਕਲਦੀਆਂ ਹੋਈਆਂ ਨੌਜਵਾਨ ਵੀਰਾਂ ਦੀਆਂ, ਉਹ ਆਪਣੇ ਘਰਾਂ ਦੇ ਵਿੱਚ ਬੈਠ ਕੇ ਹੀ HOND channel ਦੇ ਪਰਿਵਾਰ ਦੇ ਰਾਹੀਂ ਇਹ ਸਾਰੀਆਂ ਦੀ ਸਾਰੀ ਤਸਵੀਰਾਂ ਉਹ ਲਾਈਵ ਵੇਖ ਸਕਦੀਆਂ ਹਨ। ਗੱਲਬਾਤ ਮੈਂ ਪਹਿਲਾਂ ਕਿਹਾ ਸੀਗਾ, ਇਹ ਪਿੰਡ ਜਿਹੜਾ ਬੜਵਾ ਪਿੰਡ ਹੈ, ਇੱਥੋਂ ਦਾ ਪੰਦਰਾਂ ਦਸ ਪੰਦਰਾਂ ਕਿਲੋ ਪੰਦਰਾਂ ਸੋਲਾਂ ਕਿਲੋਮੀਟਰ ਦੇ ਗੇੜੇ ਦੇ ਵਿੱਚ ਹੀ Anandpur Shaib ਗੁਰਦੁਆਰਾ ਸਾਹਿਬ ਹੈ ਮੇਨ, ਜਿੱਥੇ ਕਿ ਕਾਫੀ ਸਾਰੀ ਚੀਜ਼ਾਂ ਵੇਖਣ ਨੂੰ ਮਿਲਣੀਆਂ, ਕਾਫੀ ਸਾਰੀ ਚੀਜ਼ਾਂ ਹੋਣੀਆਂ। ਤੇ ਆਪਾਂ ਸਾਰੇ ਲਾਈਵ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਇੱਥੇ ਦੀ ਸੰਗਤ ਦਾ, ਜਿੱਥੇ ਭਾਰੀ ਇਕੱਠ ਹੋਣਾ, ਨਗਰ ਕੀਰਤਨ ਵੀ ਕੱਢੇ ਜਾਣਗੇ, ਉਹਦੀਆਂ ਵੀ ਤਸਵੀਰਾਂ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਜਿਸ ਤਰੀਕੇ ਨਾਲ ਇੱਥੇ ਨੈਟਵਰਕ ਦੀ ਘਾਟ ਹੈ, ਮੈਨੂੰ ਲੱਗਦਾ ਅੱਗੇ ਤੇ ਨੈਟਵਰਕ ਬਿਲਕੁਲ ਨਹੀਂ ਹੋਏਗਾ। ਕੋਸ਼ਿਸ਼ ਕਰਾਂਗੇ ਜਿੰਨੀ ਵੀ ਚੀਜ਼ਾਂ ਆਪਾਂ ਇੱਥੋਂ ਇਕੱਠੀ ਕਰਕੇ ਲੈ ਕੇ ਜਾ ਸਕੀਏ, ਜਿੰਨੀ ਵੀ ਚੀਜ਼ਾਂ ਤੁਹਾਡੇ ਲਈ ਜੋ ਆਪ ਦਰਸ਼ਨ ਕਰਕੇ ਜਾ ਰਹੇ ਆ ਤੁਹਾਡੇ ਤੱਕ ਦਰਸ਼ਨ ਕਰਕੇ ਪਹੁੰਚਾ ਸਕੀਏ, ਉਹ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਇਤਿਹਾਸਮਈ ਦ੍ਰਿਸ਼ ਹਨ ਜੋ ਆਪਾਂ ਵੇਖਦੇ ਹਾਂ, ਸੁਣਦੇ ਹਾਂ, ਤੇ ਅੱਜ ਸਾਨੂੰ ਖੁੱਲ੍ਹੀ ਅੱਖਾਂ ਨਾਲ ਵੇਖਣ ਦਾ ਮੌਕਾ ਮਿਲਿਆ। ਹੁਣ ਵੀਰ ਨੂੰ ਕਹਾਂਗਾ ਗੱਲਬਾਤ ਕਰਦੇ ਹਾਂ ਕਿਸੇ ਵੀਰ ਦੇ ਨਾਲ ਚੱਲ ਕੇ। ਚਲਦੇ ਚਲਦੇ ਤੁਸੀਂ ਇਹ ਤਸਵੀਰਾਂ ਵੀ ਦੱਸਦੇ ਜਾਓ ਤੇ ਗੱਲਬਾਤ ਵੀ ਪਿੰਡ ਦੇ ਕਿਸੇ।
ਉਹ ਪਰਲੇ ਪਾਸੇ ਬੀਬੀਆਂ ਬਰਤਨ ਸਾਫ਼ ਕਰਦੀਆਂ, ਉੱਧਰ ਵੀ ਜਾ ਆਓ। ਉਹ ਸਭ ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਹੋ ਜਿਹਾ ਉਪਰਾਲਾ ਸਾਰੀ ਸੰਗਤ ਦਾ, ਨੌਜਵਾਨ ਵੀਰ ਭੈਣਾਂ ਬੀਬੀਆਂ ਦੇਖ ਰਿਹਾ, ਕੋਈ ਬਰਤਨ ਦੀ ਸੇਵਾ ਕਰ ਰਿਹਾ, ਕੋਈ ਬੀਬੀ ਵਰਤਾ ਰਹੀ, ਕੋਈ ਭੈਣ ਸਾਡੀ ਵਰਤਾ ਰਹੀ ਹੈ, ਕਿਹੋ ਜਿਹਾ ਮਾਹੌਲ ਲੱਗ ਰਿਹਾ ਹੈ?
ਬਿਲਕੁਲ ਜੀ, ਬਿਲਕੁਲ। ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਚੱਲ ਰਿਹਾ। ਇਸ ਲੰਗਰ ਨੂੰ ਚੱਲਦੇ ਨੂੰ ਚੌਦਾਂ ਸਾਲ ਹੋ ਗਏ ਆ।
ਅੱਛਾ, ਚੌਦਵੀਂ ਵਾਰੀ ਤੁਸੀਂ ਹਰ ਸਾਲ ਦੇ ਸਾਲ
ਚੌਦਵੀਂ ਹਰ ਸਾਲ ਲੰਗਰ ਲਾਉਂਦਾ, ਚਾਰ ਸੌ ਕੁਇੰਟਲ ਗੰਨਾ ਲੈ ਕੇ ਆਉਂਦੇ ਆ ਜੀ। ਚਾਰ ਕੁਇੰਟਲ, ਹਾਂ, ਚਾਰ ਦਿਨ ਲੰਗਰ ਚੱਲਦਾ ਜੀ।
ਚਾਰ ਸੌ ਕੁਆਂਟਲ ਗੰਨਾ ਹਰ ਸਾਲ।
ਵਾਹਿਗੁਰੂ ਦੀ ਕਿਰਪਾ ਨਾਲ ਅਪਾਰ ਲੰਗਰ ਚੱਲ ਰਿਹਾ, ਬੜੀਆਂ ਖੁਸ਼ੀਆਂ ਪ੍ਰਾਪਤ ਹੋ ਰਹੀਆਂ।
ਤੇ ਇੱਕ ਚੀਜ਼ ਤੇ ਆਪਣੇ ਆਪ ਨੂੰ ਮਹਿਸੂਸ ਹੁੰਦੀ ਹੋਏਗੀ ਨਾ ਕਿ ਸ਼ਾਇਦ ਜੋ ਅਸੀਂ ਆਪਣੀ ਜਵਾਨੀ ਵੇਲੇ ਕੀਤਾ ਉਹ ਸਿਖਾਉਣ ਦਾ ਪੂਰਾ ਮੌਕਾ ਦੇ ਰਹੇ ਹਾਂ ਜਿਹੜੀਆਂ ਛੋਟੀ ਭੈਣਾਂ ਤੇ ਵੀਰ ਅੱਜ।
ਹਾਂਜੀ,
ਇਸ ਦੇ ਉੱਤੇ ਮੈਂ ਚਾਹਾਂਗਾ ਜ਼ਰੂਰ।
ਮੈਨੂੰ ਸੱਚੇ ਪਾਤਸ਼ਾਹ ਗੱਲ ਇਹ ਹੈ ਕਿ ਮੈਨੂੰ ਮੈਂ ਡਿਸਕ ਦਾ ਆਪਰੇਸ਼ਨ ਕਰਾਇਆ ਵਾ। ਮੈਂ ਕੱਲ ਘਰ ਤੋਂ ਬਾਹਰ ਕੱਲ ਪਹਿਲਾ ਦਿਨ ਨਿਕਲਿਆ ਲੰਗਰ ਦੀ, ਨਾ ਅੱਜ ਦੂਜਾ ਦਿਨ ਆਇਆ ਜੀ।
ਤੇ ਪਹਿਲੇ ਦਿਨ ਹੀ ਆ ਕੇ ਹਾਜ਼ਰੀ ਲਾਈ ਹੈ ਸੇਵਾ ਦੇ ਵਿੱਚ। ਅੱਛਾ, ਦੂਸਰੇ ਦਿਨ ਆ ਸੇਵਾ।
ਮੈਂ ਕਿਹਾ ਜ਼ਰੂਰ ਜਾਣਾ ਹੈ, ਚਾਹੇ ਜੋ ਮਰਜ਼ੀ ਹੋ ਜਾਏ। ਬੱਚੇ ਰੋਕਦੇ ਸੀਗੇ ਵੀ ਬਾਬਾ ਜੀ ਤੁਸੀਂ ਰਹਿਣ ਦਿਓ। ਮੈਂ ਕਿਹਾ ਨਹੀਂ ਬਾਈ, ਲੰਗਰ ਦੀ ਸੇਵਾ ਤਾਂ ਜ਼ਰੂਰ ਕਰਨੀ ਹੈ।
ਨਹੀਂ, ਉਹਨਾਂ ਨੇ ਮਹਾਰਾਜ ਨੇ ਵੀ ਕਿਹਾ ਨਾ ਤੇਰਾਂ ਵਾਰ ਕਰਕੇ ਚੌਦਵੀਂ ਵਾਰ ਕਰਵਾਉਣੀ ਹੈ ਤੁਹਾਡੇ ਕੋਲੋਂ, ਤੇ ਇਸ ਤਰ੍ਹਾਂ ਹੀ ਅੰਗ ਸੰਗ ਰਹਿਣ, ਚੜ੍ਹਦੀ ਕਲਾ ਦੇ ਵਿੱਚ ਤੁਸੀਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੋ।
ਕਰਾ ਰਹੇ ਆ ਚੜ੍ਹਦੀ ਕਲਾ ਬਖਸ਼ੇ ਮਹਾਰਾਜ, ਸੱਚੇ ਸੇਵਾ ਕਰਵਾਉਂਦੇ ਰਹੇ ਮਹਾਰਾਜ, ਇਸ ਦਾ ਕਿਰਪਾ ਕਰੇ ਸਾਡੇ ਤੇ
ਬਹੁਤ ਬਹੁਤ ਧੰਨਵਾਦ। ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੀ ਇਕੱਠ ਤੁਸੀਂ ਆਪਣੇ ਸਾਰੇ ਨੌਜਵਾਨੀ ਦਾ ਜੋੜ ਕੇ ਰੱਖਣਾ ਤਾਂ ਕਿ ਉਹ ਕੌਮ ਦੀ ਅੱਗੇ ਆ ਕੇ ਸੇਵਾ ਕਰ ਸਕਣ।
ਬਹੁਤ। ਮਹਾਰਾਜ ਕਿਰਪਾ, ਬਹੁਤ ਕਿਰਪਾ, ਬੜੀ ਕਿਰਪਾ ਵਾਹਿਗੁਰੂ ਜੀ
ਬਹੁਤ ਬਹੁਤ ਧੰਨਵਾਦ।
ਜਿਹੜੇ ਸ਼ੌਂਕ ਦੇ ਨਾਲ ਸਾਡੇ ਨੌਜਵਾਨ ਵੀਰੀ ਪੀੜ੍ਹੀ ਸਾਰੇ ਅ, ਵੀਰਾਂ ਭੈਣਾਂ ਇਸ ਪਿੰਡ ਦੇ ਬਾਰੇ ਸਾਰੀ ਗੱਲਬਾਤ ਕਰ ਰਹੇ ਹਨ। ਤੇ ਇਹ ਤੁਸੀਂ ਦੇਖ ਸਕਦੇ ਹੋ ਸ਼ੌਂਕ ਜੋ ਵੀਰ ਦਾ, ਦੇਖ ਸਕਦੇ ਹੋ ਜਾ ਕੇ ਅੱਗੇ ਅ, ਕਿਸ ਤਰ੍ਹਾਂ ਫੋਟੋਜ਼ ਵਗੈਰਾ ਖਿਚਾਈਆਂ ਜਾ ਰਹੀਆਂ, ਅ, ਕਿਸ ਤਰੀਕੇ ਦੇ ਨਾਲ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਆਇਆਂ ਨੂੰ ਹੋ ਚੈਨਲ ਦੇ ਉੱਪਰ ਜੰਮੂ ਕਸ਼ਮੀਰ ਦੀ ਸਾਰੀ ਸੰਗਤ ਵੱਲੋਂ ਜੀ ਆਇਆਂ ਨੂੰ ਕਰਦਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਬਾਬੂ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਚਾਅ ਹੈ, ਕਿਉਂਕਿ ਮੈਂ ਜੰਮੂ ਤੋਂ ਚੱਲ ਕੇ Anandpur Shaib ਵਿੱਖੇ ਆ ਰਿਹਾ। ਮੈਂ ਜਿੰਨੇ ਵੀ ਵੀਰ ਬੁਲਟ ਦੇ ਉੱਤੇ ਜਾਂ ਬਾਈਕ ਦੇ ਉੱਤੇ ਦੇਖ ਰਿਹਾ, ਦਾੜੇ ਉਹਨਾਂ ਦੇ ਪ੍ਰਕਾਸ਼ ਹਨ।
ਮੈਂ ਮਹਾਰਾਜ ਦੀ ਕਿਰਪਾ ਬਾਬਾ ਜੀ,
ਕਾਫੀ ਮਹਾਰਾਜ ਦੀ ਕਿਰਪਾ ਮੈਂ ਸਮਝਦਾ ਇਸ ਵਾਰ ਮੈਨੂੰ ਲੱਗ ਰਿਹਾ ਸਾਰੇ ਅ, ਮਹਾਰਾਜ ਆਪੇ ਅੰਗ ਸੰਗ ਹੋ ਕੇ ਸਾਰੇ ਦੇ ਕੋਲ ਜਾ ਰਹੇ।
ਬਿਲਕੁਲ ਬਾਬਾ ਜੀ, ਬਿਲਕੁਲ, ਇਹ ਮਹਾਰਾਜ ਦੀ ਕਿਰਪਾ ਜੀ, ਜਿਹੜਾ ਸਰੂਪ ਸਾ- ਉਹਨਾਂ ਨੇ ਦਿੱਤੇ ਨੇ ਜੀ, ਅੱਜ ਅਸੀਂ ਸਰੂਪਾਂ ਕਰਕੇ ਤਾਂ ਇਹੀ ਹੈਗੇ ਆ ਜੀ।
ਤੁਸੀਂ ਦੇਖ ਸਕਦੇ ਹੋ ਇਹਨੂੰ ਕਾਪੀ ਕਰਦੇ ਨੇ। ਸਾਡੇ ਜੰਮੂ ਕਸ਼ਮੀਰ ਦੇ ਵਿੱਚ ਤੇ ਰਿਵਾਜ ਹੈ ਨਾ ਰਿਆਇਤੀ ਕਿ ਜਦੋਂ ਕਿਸੇ ਨੂੰ ਵੇਖਦੇ ਉਹਨੂੰ ਕਾਪੀ ਬੜਾ ਸੋਹਣਾ ਕਰਦੇ ਨੇ, ਖਾਸ ਕਰਕੇ ਖੁੱਲੇ ਪ੍ਰਕਾਸ਼ ਦਿਹਾੜੇ ਤੁਹਾਨੂੰ ਸਾਰਿਆਂ ਦੇ ਮਿਲਣਗੇ।
ਇਹ ਮੈਂ ਦ- ਚੰਡੀਗੜ੍ਹੋਂ ਬਾਬਾ ਜੀ।
ਕਿਹੜੀ ਜਗ੍ਹਾ ਤੋਂ ਵੀਰ ਜੀ ਤੁਸੀਂ? ਤੇ ਇਕੱਲੇ ਹੀ ਆਏ ਹੋ ਨਾ ਹੋਰ ਵੀ ਆਏ ਕੋਈ?
ਨਹੀਂ, ਨਾਲ।
ਅ, ਦੱਸਣਾ ਹੈ ਕਿ ਜਿਹੜੇ ਕਾਫੀਆਂ ਦੀ ਇਹ ਗੱਲਬਾਤ ਵੀ ਹੁੰਦੀ ਹੈ ਕਿ ਸ਼ਾਇਦ ਨੌਕਰੀ ਕਰਦੇ ਆਪਾਂ ਦਾੜਾ ਨਹੀਂ ਰੱਖ ਸਕਦੇ, ਬੜੀ ਪ੍ਰਾਇੋਰਟੀ ਹੁੰਦੀ, ਲੇਕਿਨ ਜਿਹਨੇ ਕਰਨੀ ਅੰਗ ਸੰਗ ਹੋ ਕੇ ਪਰਮਾਤਮਾ ਆਪ ਉਹਨਾਂ ਕੋਲ ਕਰਵਾਉਂਦਾ ਹੈ।
ਸ਼ੁਕਰੀਆ ਬਾਬਾ ਜੀ। ਨਹੀਂ ਨਹੀਂ ਬਾਬਾ ਜੀ, ਹੁਣ ਤੇ ਤੁਸੀਂ ਪੰਜਾਬ ਪੁਲਿਸ ਦੇ ਕਈ ਮੁਲਾਜ਼ਮ ਹੁੰਦੇ ਨੇ ਜੀ, ਦਾੜਾ ਪੂਰਾ ਪ੍ਰਕਾਸ਼ ਹੁੰਦਾ ਜੀ ਉਹਨਾਂ ਦਾ, ਦਮਾਲੇ ਸਜਾ ਕੇ ਡਿਊਟੀ ਕਰਦੇ ਨੇ। ਕਈ ਆਪਣੀ ਸਿੰਘਣੀਆਂ ਨੇ ਪੰਜਾਬ ਪੁਲਿਸ ਦੇ ਵਿੱਚ, ਉਹ ਦਮਾਲੇ ਸਜਾ ਕੇ ਡਿਊਟੀ ਕਰਦੀਆਂ ਨੇ। ਇਹ ਤਾਂ ਮਹਾਰਾਜ ਦੀ ਬਖਸ਼ਿਸ਼ ਹੈ ਜੀ, ਜਿਹਨੇ ਸਾਂਭਣੀ ਉਹਨੇ ਸਾਂਭ ਲੈਣੀ ਹੈ ਜੀ। ਤੇ ਮੈਂ ਤਾਂ ਇਹੀ ਅਰਦਾਸ ਕਰਾਂਗਾ, ਮਹਾਰਾਜ ਸਭਨਾਂ ਨੂੰ ਬਖਸ਼ਿਸ਼ ਦੇਵੇ ਤੇ ਸਾਰੇ ਸਾਂਭ ਲੈਣ ਜੀ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਮੈਂ ਐਪਰੀਸ਼ੀਏਟ ਕਰਦਾ ਤੁਹਾਡੀ ਇਸ ਚੀਜ਼ ਨੂੰ।
ਠੀਕ ਹੈ ਬਾਬਾ ਜੀ, ਆਗਿਆ, ਸ਼ੁਕਰੀਆ ਬਾਬਾ ਜੀ।
ਰੂਹ ਖੁਸ਼ ਹੋਈ ਜਦੋਂ ਸੰਗਤ ਨੂੰ ਦੇਖ ਰਿਹਾ ਨਾ, ਨਿਸ਼ਾਨ ਸਾਹਿਬ ਲੱਗੇ ਜੈਕਾਰੇ ਛੱਡਦੇ ਹੋਏ ਆਪਣੇ ਅ, ਮਹਾਰਾਜ ਦੇ ਦਰ ਤੇ ਜਾ ਰਹੇ ਨੇ ਜਿੱਥੋਂ ਸਿੱਖ ਧਰਮ ਦੀ।
ਮਹਾਰਾਜ ਦੀ ਬਖਸ਼ਿਸ਼ ਹੈ ਜੀ, ਜਿੱਥੋਂ ਮਿਲੀ ਉੱਥੇ ਤਾਂ ਜਾਣਾ ਹੀ ਜਾਣਾ ਜੀ।
ਬਿਲਕੁਲ ਮਿਲਾਂਗੇ ਰਾਹ ਦੇ ਵਿੱਚ ਆਪਾਂ ਤੁਹਾਨੂੰ Anandpur Shaib ਜਾਂਦੇ।
ਹਾਂ ਜ਼ਰੂਰ ਬਾਬਾ ਜੀ, ਦੋ ਆਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਚੰਗਾ ਬਾਬਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕੋਸ਼ਿਸ਼ ਰਹਿੰਦੀ ਹਮੇਸ਼ਾ ਕਿ ਕੋਈ ਵੀ ਐਸਾ ਉਪਰਾਲਾ, ਕੋਈ ਵੀ ਐਸਾ ਮੈਸੇਜ ਜ਼ਰੂਰ ਸੰਗਤ ਤੱਕ ਪਹੁੰਚਾ ਕੇ ਜਾਈਏ। ਇੱਕ ਨੈਗੇਟਿਵ ਪਰਸੈਪਸ਼ਨ ਰਹਿੰਦੀ ਦਿਮਾਗ ਦੇ ਵਿੱਚ, ਸ਼ਾਇਦ ਇੱਥੇ ਦੇ ਜੋ ਸਿੱਖੀ ਹੈ ਉਹਦਾ ਕਿਹੋ ਜਿਹੀ ਤਸਵੀਰ ਹੁੰਦੀ ਹੈ, ਬਟ ਚੜ੍ਹਦੀ ਕਲਾ ਵਾਲੇ ਸਿੰਘ ਤੁਹਾਨੂੰ ਹਰ ਜਗ੍ਹਾ ਮਿਲਣਗੇ। ਦਿਲ ਦੇ ਵਿੱਚ ਐਸੀ ਚੀਜ਼ ਚਾਹੀਦੀ ਹੈ, ਉਹ ਤੁਹਾਨੂੰ ਕਿਤੇ ਨਾ ਕਿਤੇ ਆ ਕੇ ਸੰਗਤਾਂ ਦੇ ਵਿੱਚ ਮਿਲ ਜਾਏਗੀ। ਬਹੁਤ ਬਹੁਤ ਧੰਨਵਾਦ। ਕੋਸ਼ਿਸ਼ ਕਰਾਂਗਾ ਇਸ ਇਤਿਹਾਸਮਈ ਤਸਵੀਰਾਂ ਦੇ ਰਾਹੀਂ ਜੋ Anandpur Shaib ਵਿੱਖੇ ਦਾ ਜੋ ਅ, ਸੰਗਤਾਂ ਦਾ ਹੜ੍ਹ ਮੈਂ ਕਹਿ ਸਕਦਾ, ਇੱਥੇ ਦੀ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਤੇ ਸ਼ਾਇਦ ਹੁਣ ਸਾਨੂੰ ਅ, ਕਿਤੇ ਨਾ ਕਿਤੇ ਹੋਰ। ਤੇ ਮੈਂ ਵੀਰ ਜੀ ਮੇਰੇ ਨਾਲ ਹੈ ਜੋ ਸਪੈਸ਼ਲ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਕਰਦਾ ਤੇ ਕੋਸ਼ਿਸ਼ ਕਰਾਂਗੇ ਆਪਾਂ ਦੋਵੇਂ ਭਰਾ ਕੱਲ ਦਸ਼ਮੇਸ਼ ਪਿਤਾ ਜੀ ਦੇ ਵੱਲੋਂ ਬਖਸ਼ਿਆ ਹੋਇਆ ਬਾਣਾ ਸਜਾ ਕੇ ਆਪਾਂ ਵੀ ਆਨੰਦਮਈ ਉਸ ਇਤਿਹਾਸ ਦਾ ਆਪਾਂ ਵੀ ਇੱਕ ਗਵਾਹ ਬਣਨਾ, ਆਪਣੀ ਅੱਖਾਂ ਦੇ ਨਾਲ ਦਰਸ਼ਨ ਦੀਦਾਰੇ ਕਰਨੇ ਆ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਹੈ ਦਿ- ਦਿਲ ਦਿਮਾਗ ਦੇ ਵਿੱਚ ਕਿ ਆਪਾਂ ਬਾਣਾ ਪਾ ਕੇ ਅਗਰ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਜਾਣਾ, ਇਹੋ ਜਿਹਾ ਮਾਹੌਲ ਹੋਣਾ ਚਾਹੀਦਾ ਹੈ।
ਬਿਲਕੁਲ ਵੀਰ ਜੀ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਆ ਲੰਗਰ ਦੀ ਕੋਈ ਘਾਟ ਨਹੀਂ। ਅੱਜ ਕੋਈ ਵਿਚਾਰਾ ਜੋ ਭੁੱਖਾ ਵੀ ਮਤਲਬ ਹੋਏਗਾ, ਇਦਾਂ ਦੇ ਵੈਸੇ ਵੀ ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਦੀ ਕਦੇ ਘਾਟ ਨਹੀਂ ਹੋਈ, ਬਟ ਲੇਕਿਨ ਅੱਜ ਤੁਹਾਨੂੰ ਅੱਧੇ ਅੱਧੇ ਕਿਲੋਮੀਟਰ ਤੇ ਕਿਲੋ ਕਿਲੋਮੀਟਰ ਤੇ ਹਰ ਚੀਜ਼ ਦਾ ਹਰ ਤਰੀਕੇ ਦਾ ਲੰਗਰ ਮ- ਮਿਲੇਗਾ, ਕਿ ਰਾਜਮਾ ਚਾਵਲ, ਕੀ ਆਪਣੇ ਜੋ ਗੁਰੂ ਦੇ ਸਿੰਘ ਸਾਰੇ ਸੇਵਾ ਕਰ ਰਹੇ ਨੇ। ਅੱਜ ਕੋਈ ਇਹ ਹੈ ਕਿ ਜੋ ਵਿਚਾਰਾ ਕੋਈ ਮਾਈ ਭਾਈ ਜਿਹੜਾ ਭੁੱਖਾ ਸੌਂਦਾ ਸੀ, ਅੱਜ ਉਹ ਵੀ ਨਹੀਂ ਸੌਣ ਲੱਗਾ ਭੁੱਖਾ, ਕਿ ਇੰਨੀ ਰੌਣਕ ਅੱਜ ਲੱਗੀ ਹੋਈ ਹੈ ਅੱਜ ਪੰਜਾਬ ਦੇ ਵਿੱਚ, ਜੋ ਕਿ ਹੋਲੇ ਮੁਹੱਲੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਉੱਥੇ Anandpur Shaib ਜਿਹੜੇ ਸਾਰੇ ਕਿਲ੍ਹੇ ਵਿੱਚ ਜਾਣ ਨੂੰ ਤਿਆਰ ਨੇ। ਸੰਗਤਾਂ ਦਾ ਇੰਨਾ ਕੋਈ ਉਤਸ਼ਾਹ ਹੈ ਕਿ ਸਾਰੇ ਮੋਟਰਸਾਈਕਲ ਤੇ ਤਿੰਨ ਤਿੰਨ ਲੋਕ ਆਪਾਂ ਦੇਖੇ ਨੇ ਕਿ ਜਿਹੜੇ ਫੈਮਿਲੀ ਨੇ ਤਿੰਨ ਤਿੰਨ ਲੋਕ, ਮਾਤਾ ਆਪਣੇ ਬਾਪੂ ਹੋਰੀ ਸਾਡੇ ਜਿਹੜੇ ਵਿਚਾਰੇ ਬਜ਼ੁਰਗ, ਜਿਹੜੇ ਤਿੰਨ ਤਿੰਨ ਲੋਕ ਜਿਹੜੇ ਮੋਟਰਸਾਈਕਲ ਤੇ ਬਹਿ ਕੇ ਆ ਰਹੇ ਨੇ, ਬਹੁਤ ਵੱਡਾ ਉਪਰਾਲਾ ਕਿ ਇਹ ਬਹੁਤ ਵੱਡੀ ਉਤਸ਼ਾਹ ਉਹਨਾਂ ਵਿੱਚ ਕਿ ਮਤਲਬ ਇੰਨੇ ਉਮਰ ਦੇ ਵੀ ਹੋ ਕੇ, ਇੰਨੇ ਬਜ਼ੁਰਗ ਹੋ ਕੇ ਵੀ ਜਿਹੜੇ ਉਹ ਮਤਲਬ ਇਸ ਉਮਰ ਵਿੱਚ ਉਹ ਮੋਟਰਸਾਈਕਲਾਂ ਤੇ ਸਫ਼ਰ ਕਰ ਰਹੇ ਨੇ, ਘੱਟ ਤੋਂ ਘੱਟ ਸੌ ਸੌ ਡੇਢ ਸੌ ਡੇਢ ਸੌ ਕਿਲੋਮੀਟਰ ਦਾ ਸਫ਼ਰ ਕਰ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਇਹਨਾਂ ਬਜ਼ੁਰਗਾਂ ਵਾਸਤੇ। ਧੰਨ ਨੇ ਬਜ਼ੁਰਗ ਜਿਹੜੇ ਆਪਣੀ ਮਤਲਬ ਇਹ ਗੁਰੂ ਘਰ ਦੇ ਲੜ ਲੱਗਣ ਵਾਸਤੇ, ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਇੰਨੀ ਦੂਰੋਂ ਉਹ ਮਤਲਬ ਕਿ ਮੋਟਰਸਾਈਕਲਾਂ ਤੇ ਜਾ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ। ਤੇ ਇਹੀ ਹੈ ਕਿ ਸਾਡੇ ਸਾਰੇ ਸਿੱਖਾਂ ਨੂੰ ਇਹੀ ਹੈ ਬਹੁਤ ਬਹੁਤ ਮੁਬਾਰਕਾਂ ਨੇ ਜੋ ਹੋਲੇ ਮਹੱਲੇ ਦੇ ਸਾਰੇ ਕਰਨ ਜਾ ਰਹੇ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਹੋਲੇ ਮਹੱਲੇ ਦੀਆਂ।
ਬਹੁਤ ਬਹੁਤ ਧੰਨਵਾਦ ਵੀਰੇ। ਪਿੰਡ ਬੜਵਾ ਤੋਂ ਇਸ ਖੂਬਸੂਰਤ ਤਸਵੀਰਾਂ ਦੀ ਰੌਣਕਮਈ ਤੁਹਾਡੇ ਤੱਕ ਪਹੁੰਚਾ ਕੇ ਆਪਾਂ ਕੋਸ਼ਿਸ਼ ਕੋਸ਼ਿਸ਼ ਕਰ ਰਹੇ ਸੀਗੇ ਕਿ ਹਰ ਚੀਜ਼ ਤੁਹਾਡੇ ਤੱਕ ਪਹੁੰਚਾ ਸਕੀਏ। ਸ਼ਰਧਾ ਦੇ ਵਿੱਚ ਕੋਈ ਘਾਟ ਨਹੀਂ, ਸੇਵਾ ਦੇ ਵਿੱਚ ਕੋਈ ਘਾਟ ਨਹੀਂ, ਤੇ ਇਤਿਹਾਸ ਉਹ ਤਾਂ ਭਰਿਆ ਪਿਆ। ਜਿੱਥੋਂ ਵੀ ਮੈਂ ਇਸ ਪਿੰਡਾਂ ਦੇ ਵਿੱਚੋਂ ਲੰਘਦਿਆਂ ਹੋਇਆਂ ਉਤਰ ਕੇ ਦੋ ਮਿੰਟ ਮੈਂ ਚੱਲ ਲਵਾਂ, ਉੱਥੇ ਦਾ ਹੀ ਕੋਈ ਆਪਣਾ ਇਤਿਹਾਸ ਹੋਏਗਾ ਇਸ ਜਗ੍ਹਾ ਦਾ। ਮਾਛੀਵਾੜੇ ਦੇ ਜੰਗਲ ਹੋਣ, ਜਗ੍ਹਾ ਦਾ ਜੀਆਂ ਜੀਆਂ ਮੈਂ ਜਗ੍ਹਾ ਦੇ ਨਾਮ ਪੜ੍ਹ ਰਿਹਾ, ਸਾਰਾ ਇਤਿਹਾਸ ਅੱਖਾਂ ਦੇ ਅੱਗੇ ਦੁਹਰਾਇਆ ਦੁਹਰਾ ਦੁਹਰਾਨ ਹੋ ਰਿਹਾ, ਤੇ ਸ਼ਾਇਦ ਇਹ ਤਸਵੀਰਾਂ ਤੁਹਾਨੂੰ ਕਿਤੇ ਨਾ ਕਿਤੇ ਕੁਝ ਵੀ ਕਰਨਗੀਆਂ। ਕੋਸ਼ਿਸ਼ ਕਰਾਂਗੇ ਕਿ ਗੱਲਬਾਤ ਹੋਰ ਵੀ ਕਰਵਾਈਏ, ਕਿਉਂਕਿ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ, ਵੀਰਾਂ ਨਾਲ ਗੱਲਬਾਤ ਕੀਤੀ ਹੈ, ਤੇ ਹੁਣ ਮਾਤਾਵਾਂ ਨਾਲ ਵੀ ਕਿਸੇ ਨਾਲ ਗੱਲਬਾਤ ਕਰਾਂਗੇ। ਇੱਥੇ ਕੀ ਸੇਵਾ ਜਿਹੜੀ ਚੱਲ ਰਹੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਘਾਟ ਸੇਵਾ ਦੇ ਵਿੱਚ ਘਾਟ ਸੇਵਾ ਦੇ ਵਿੱਚ ਕੋਈ ਨਹੀਂ ਹੈ। ਤੇ ਫਤਿਹ ਬੁਲਾਣੀ ਇੱਕ ਮਿੰਟ, ਪਿੰਡ ਦੇ ਬਾਰੇ ਦੇ ਵੀ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਿੰਡ ਦੇ ਜਿਹੜਾ ਲੰਗਰ ਅੱਜ ਲੱਗਿਆ ਹੋਇਆ?
ਪਿੰਡ ਬੜਵਾ, ਨੂਰਪੁਰ ਬੇਦੀ।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆ ਕੇ ਸੇਵਾ ਕਰਦੇ?
ਵੀਹ ਸਾਲ ਹੋ ਗਏ।
ਵੀਹ ਸਾਲ ਇਹਨਾਂ ਨੂੰ ਹੋ ਗਏ ਨੇ ਵੱਖੋ ਵੱਖੀ ਤਰੀਕੇ ਨਾਲ। ਬਾਪੂ ਜੀ ਕਹਿ ਰਹੇ ਸੀ ਚੌਦਾਂ ਸਾਲ ਹੋ ਗਏ ਮੈਨੂੰ ਸੇਵਾ ਕਰਦੇ, ਤੇ ਮਾਤਾ ਹੋਰਾਂ ਨੂੰ ਵੀਹ ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਹੋਰ ਸੇਵਾਵਾਂ ਜੁੜਦੀਆਂ ਜਾਣੀਆਂ, ਕਿਸੇ ਨੂੰ ਦਸ ਸਾਲ ਹੋ ਗਏ ਨੇ, ਕਿਸੇ ਨੂੰ ਚੌਦਾਂ, ਕਿਸੇ ਨੂੰ ਅਠਾਰਾਂ ਤੇ ਕਿਸੇ ਨੂੰ ਵੀਹ। ਮੈਨੂੰ ਲੱਗਦਾ ਸ਼ਾਇਦ ਇਹ ਖੁਸ਼ੀ ਦੇ ਪਲ ਹਨ ਕਿ ਤੁਸੀਂ ਆਪਣੇ ਬੱਚਿਆਂ ਦੇ ਨਾਲ, ਛੋਟੇ ਵੀਰਾਂ ਦੇ ਨਾਲ ਇਤਿਹਾਸ ਵੀ ਸਾਂਝਾ ਕਰ ਰਹੇ ਹੋ, ਦਰਸ਼ਨ ਵੀ ਕਰਵਾ ਰਹੇ ਹੋ ਸਾਰੀ ਸੰਗਤ ਦਾ ਜਿਹੜੀ ਆ ਰਹੀ ਹੈ ਤੇ ਅੱਗੇ ਆਉਣ ਤੇ। ਕੀ ਸੁਨੇਹਾ ਸਾਰਿਆਂ ਨੂੰ?
ਸਾਰਿਆਂ ਨੂੰ ਗੁਰੂ ਨਾਨਕ ਗੋਬਿੰਦ ਸਿੰਘ ਜੀ, ਸਾਰਿਆਂ ਨੂੰ ਇਹੀ ਹੈ, Anandpur Shaib ਸ਼ਹੀਦਾਂ ਦਾ Anandpur Shaib ਸਾਰਿਆਂ ਤੇ ਉਹ ਹੈ ਜਿਹਦਾ ਪਵਿੱਤਰ।
ਬਿਲਕੁਲ, ਸੰਗਤਾਂ ਨੂੰ ਆਉਣਾ ਚਾਹੀਦਾ ਸਾਰਿਆਂ ਦਾ। ਬਹੁਤ ਬਹੁਤ ਧੰਨਵਾਦ। ਮਾਫੀ ਚਾਹੁੰਦਾ ਤੁਹਾਨੂੰ ਸੇਵਾ ਦੇ ਵਿੱਚ ਭਟਕਾਇਆ। ਵੀਰ ਜੀ ਸਾਡੇ ਨਾਲ ਖੜੇ ਹਨ, ਧੰਨਵਾਦ ਤੁਹਾਡਾ ਸਾਰਿਆਂ ਦਾ। ਬਾਪੂ ਜੀ ਸਾਡੇ ਨਾਲ ਖੜੇ ਹਨ। ਜੀ ਆਇਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਤੇ ਜੰਮੂ ਕਸ਼ਮੀਰ ਦੀ ਸਾਰੀ ਸੰਗਤ ਦੇ ਵੱਲੋਂ, ਮੇਰੇ ਵੱਲੋਂ ਤੇ ਜਿਹੜੇ ਵੇਖ ਰਹੇ ਨੇ ਸਾਰਿਆਂ ਨੂੰ ਪਿਆਰ ਹੈ ਪਹਿਲੇ ਤੇ ਕਿ ਹਰ ਦਸ ਮੀਟਰ ਤੋਂ ਬਾਅਦ ਇੱਕ ਲੰਗਰ ਲੱਗਦਾ ਹੈ, ਜਿੱਥੇ ਕਿ ਆਪ ਫੜ ਫੜ ਕੇ ਕਹਿੰਦੇ ਕਿ ਆਓ ਲੰਗਰ ਛਕ ਕੇ ਜਾਓ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹੋ ਜਿਹਾ ਜਜ਼ਬਾ ਇਸ ਮਿੱਟੀ ਦੇ ਵਿੱਚੋਂ ਹੀ ਲੱਭ ਸਕਦਾ, ਪੰਜਾਬ ਦੀ ਹੋਰ ਕਿਧਰੇ ਪੂਰੇ ਮੁਲਕ ਵਿੱਚ ਨਹੀਂ ਲੱਭ ਸਕਦਾ। ਕਿਹੋ ਜਿਹਾ ਮਹਿਸੂਸ ਹੁੰਦਾ ਹੈ? ਤੁਸੀਂ ਆਪ ਜੀ ਦੇ ਇੱਥੇ ਦੀ ਹੋ, ਅਸੀਂ ਸੁਣ ਕੇ ਹੀ ਗੌਰਵਮਈ ਹੋ ਜਾਂਦੇ ਹਾਂ, ਤੁਸੀਂ ਤੇ ਫੀਲ ਕਰਦੇ ਹੋ ਇੱਥੇ ਰਹਿ ਕੇ।
ਖਾਲਸੇ ਦੀ ਧਰਤੀ ਹੈ ਜੀ, ਖਾਲਸੇ ਦੀ ਧਰਤੀ ਦੇ ਕੋਈ ਤੋੜ ਨਹੀਂ ਆਂਦੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਵਾ ਵੀ ਇਹ ਵੀਹ ਰੁਪਏ ਦਾ ਲੰਗਰ ਹੈ, ਨਾ ਮੁੱਕਣਾ ਨਾ ਮੁੱਕਣ ਦੇਣਾ ਕਿਸੇ। ਇਹ ਤਾਂ ਐ ਫੀਲ ਹੁੰਦਾ ਵੀ ਜਿੱਦਾਂ ਦੁਨੀਆ ਪਤਾ ਨਹੀਂ ਅਹ ਇੱਕ ਰਸ ਜਿਹਾ ਮਿਲਦਾ ਹੈ ਅਮ, ਜੀਵਨ 'ਚ ਵੀ ਅਸੀਂ ਇਹ ਸੇਵਾ ਕਰ ਰਹੇ ਹਾਂ ਬਸ।
ਤੇ ਲੱਗਦਾ ਜਦੋਂ ਸਿੰਘ ਸਿੰਘਣੀਆਂ ਜਾਂਦੇ, Anandpur Shaib ਦੀ ਧਰਤੀ ਹੈ ਜਿੱਥੋਂ ਖਾਲਸੇ ਦਾ ਜਨਮ ਹੋਇਆ ਹੈ, ਤੇ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਵੇਖਦੇ ਆ, ਜਜ਼ਬਾ ਜੋਸ਼ ਦੇ ਨਾਲ ਨਾਲ ਠਹਿਰਾਵ ਵੀ ਹੈ। ਪਹਿਲਾਂ ਪਹਿਲੇ ਤੋਂ ਜ਼ਿਆਦਾ ਮੈਂ ਇਸ ਵਾਰ ਦੇਖ ਰਿਹਾ ਬੜਾ ਜਜ਼ਬਾ ਵੀ ਹੈ ਲੋਕਾਂ ਦੇ ਵਿੱਚ ਔਰ ਇੱਕ ਆਮ ਕਿਸਮ ਦਾ ਪੇਸ਼ੈਂਸ ਵੀ ਹੈ ਕਿ ਹੁੱਲੜਬਾਜ਼ੀ ਨਹੀਂ ਕਰਨੀ, ਬੜੇ ਪਿਆਰ ਸਤਿਕਾਰ ਦੇ ਨਾਲ ਜਾਣਾ। ਮੈਂ ਵੇਖ ਰਿਹਾ ਸਵੇਰੇ ਦੇ ਦਸਤੇ ਨਿਕਲ ਰਹੇ ਨੇ, ਕੋਈ ਸ਼ਰਾਰਤ ਐਸੀ ਗੱਲ ਨਹੀਂ ਜੋ ਇੱਕ ਨੈਗੇਟਿਵ ਸੋਚ ਪੈਦਾ ਹੁੰਦੀ ਹੈ, ਲੇਕਿਨ ਅੱਜ ਬੜੀ ਖੂਬਸੂਰਤ ਤਸਵੀਰਾਂ ਵੇਖਣ ਨੂੰ ਮਿਲੀਆਂ ਨੇ।
ਇੱਕ ਨਾ ਸਾਡਾ ਜ਼ਿਲ੍ਹਾ ਰੋਪੜ ਜਿਹੜਾ ਪ੍ਰਸ਼ਾਸਨ ਨੇ ਪਹਿਲਾਂ ਹੀ ਹਦਾਇਤ ਕਰੀ ਸੀਗੀ ਔਰ ਆਪਾਂ ਫੇਸਬੁੱਕ ਵਗੈਰਾ ਤੇ ਸੋਸ਼ਲ ਮੀਡੀਆ ਤੇ ਉਨੀ ਪਹਿਲੇ ਪੋਸਟਾਂ ਪਾਈਆਂ ਹੁੰਦੀਆਂ ਵੀ ਆਪਾਂ ਐਤਕੀ ਬਖਸ਼ਣਾ ਕੋਈ ਨਹੀਂ ਹੈ ਜੇ ਹੁੱਲੜਬਾਜੀ ਵਾਲਾ ਕੋਈ ਹੋਊਗਾ। ਮਹਾਰਾਜ ਦੀ ਕਿਰਪਾ ਹੋ ਗਈ, ਤੁਹਾਡੇ ਸਾਹਮਣੇ ਹੀ ਹੈ।
ਆਪਣੇ ਆਪ ਹੀ ਸਾਰਾ ਕੁਝ ਬਿਲਕੁਲ ਬਰੀਵ ਹੋ ਗਿਆ।
ਉਹ ਹਾਂਜੀ, ਆਪਣੇ ਆਪ ਹੀ ਦੇਖ ਲਓ, ਮਹਾਰਾਜ ਦੀ ਕਿਰਪਾ ਹੋ ਗਈ। ਇਹ ਬਾਜਾਂ ਵਾਲੇ ਦੀ ਕਿਰਪਾ ਹੈ ਯਾਰ, ਇਹ ਤਾਂ ਇੱਕ ਵਾਰੀ ਬਾਜਾਂ ਵਾਲੇ ਦੀ ਸੰਗਤ ਹੈ, ਬਾਜਾਂ ਵਾਲੇ ਦੀ ਕਿਰਪਾ ਹੈ, ਭਗਤ ਬੜਬੇ ਦੀ ਹੈ, ਉਹ ਰਿਸ਼ਤੇਦਾਰ ਵਗੈਰਾ ਜੋ ਵੀ ਸੱਜਣ ਮਿੱਤਰ ਹੈ ਸਾਰੇ ਇਕੱਠੇ ਹੋ ਜਾਂਦੇ।
ਮੈਂ ਉਹੀ ਪਿੱਛੇ ਬ- ਮਾਤਾ ਬ- ਮਾਤਾ ਹੋਰਾਂ ਨਾਲ ਗੱਲਬਾਤ ਕਰ ਰਿਹਾ ਸੀਗਾ। ਸਾਡੇ ਉੱਥੇ ਕੋਈ ਵੀ ਅਗਰ ਕੋਈ ਗੁਰਪੁਰਬ ਫੰਕਸ਼ਨ ਹੁੰਦਾ ਨਾ, ਆਪਾਂ ਅਨਾਉਂਸਮੈਂਟਾਂ ਕਰਕੇ ਬੁਲਾਉਣਾ ਪੈਂਦਾ ਹੈ, ਸੰਗਤ ਨੂੰ ਆ ਜਾਓ। ਇੱਥੇ ਤਾਂ ਮੈਨੂੰ ਲੱਗਦਾ ਕਿ ਆਪ ਹੀ ਚੱਲ ਕੇ ਦੌੜਦੇ ਹੋਏ ਆਣਗੇ।
ਇੱਥੇ ਇਕੱਲੇ ਬੜਬੇ ਪਿੰਡ ਚੋਂ ਹੀ
ਜੀ ਦਾ ਨਿਮਰਤਾ ਅਰਦਾਸ ਹੈ ਕਿਸ ਤਰ੍ਹਾਂ ਮਿਲ ਜੁਲ ਕੇ ਸੇਵਾ ਕਰਦੇ ਰਹੋ। ਤੇ ਹੁਣ ਤੁਸੀਂ ਆਪ- ਸਤਿ ਸ੍ਰੀ ਅਕਾਲ। ਜੈਕਾਰਿਆਂ ਦੀ ਗੂੰਜ ਤੁਹਾਨੂੰ ਸੁਣਾ ਰਹੀ ਹੋਣੀ ਹੈ ਕਿ ਇਹ ਇਤਿਹਾਸ ਜਿਹੜਾ ਆਪਣੇ ਆਪ ਦੇ ਵਿੱਚ ਕਿੰਨਾ ਗੌਰਵਮਈ ਹੈ। ਚਾਹੀਦਾ ਹੈ ਕਿ ਥੋੜੇ ਜਿਹੇ ਤਰੀਕੇ ਦੇ ਨਾਲ ਇਹਨੂੰ ਆਪਾਂ ਸਜਾ ਲਈਏ।